ਕੋਈ ਵੀ ਚੀਜ਼ ਤਾਂ ਹੁੰਦੀ ਹੈ ਜਿਹਦਾ ਨਾਮ ਹੁੰਦਾ। ਆਪਣੇ ਮਨ ਨੂੰ ਸਮਝਾਉਣ ਵਾਸਤੇ ਕਹੀ ਜਾਓ ਵੀ ਧਰਮਰਾਜ ਵੀ ਹੈ ਨਹੀਂ, ਸਵਰਗ ਨਰਕ ਹੈ ਨਹੀਂ, ਜਮਦੂਤ ਨਹੀਂ ਹੈਗੇ। ਸਾਧ ਸੰਗਤ, ਜੋ ਗੁਰਬਾਣੀ 'ਚ ਲਿਖਿਆ ਉਹ ਸੱਚ ਹੈ। ਚਿੱਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪਰਦਾ ਤੇਰਾ ਢਾਕੈ। ਦਫ਼ਤਰ ਲੇਖਾ ਮੰਗੀਐ ਤਬ ਹੋਏਗਾ ਕੌਣ ਹਵਾਲ। ਕਹਿੰਦੇ ਉੱਥੇ ਦਫ਼ਤਰ 'ਚ ਖੜਾ ਕੇ, ਚਿੱਤਰਗੁਪਤ ਦਾ ਦਫ਼ਤਰ ਹੈ, ਧਰਮਰਾਜ ਜੀ ਬੈਠੇ ਨੇ, ਚਿੱਤਰਗੁਪਤ ਨੂੰ ਕਹਿਣਾ ਦੇਖ ਬਈ ਲੇਖਾ ਇਹਦਾ। ਇਹ ਭਾਈ ਬਾਲੇ ਵਾਲੀ ਸਾਖੀ ਵਿੱਚ ਵੀ ਆਇਆ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕਥਾ। ਭਾਈ ਬਾਲਾ ਜੀ ਬੋਲਦੇ ਨੇ, ਪੈੜਾ ਮੋਖਾ ਲਖਾਰੀ ਲਿਖਦਾ, ਗੁਰੂ ਅੰਗਦ ਦੇਵ ਜੀ ਮਹਾਰਾਜ ਸੁਣਦੇ ਨੇ। ਉਹਦੇ ਵਿੱਚ ਵੀ ਕਥਾਵਾਂ 'ਚ ਕਈ ਵਾਰੀ ਆਇਆ, ਧਰਮਰਾਜ ਜੀ ਪੁੱਛਦੇ ਚਿੱਤਰਗੁਪਤ ਨੂੰ, ਕਹਿੰਦੇ ਆ ਜਿਹੜਾ ਜੀਵ ਆਇਆ ਇਹਦਾ ਲੇਖਾ ਦੇਖ। ਕਹਿੰਦੇ ਮਹਾਰਾਜ ਕੀ ਕਹੀਏ, ਜੀਵ ਦੀ ਸਾਰੀ ਉਮਰ ਦੇ ਵਿੱਚ ਇੱਕ ਵੀ ਸਤਸੰਗ ਨਹੀਂ ਕੀਤਾ, ਸਾਰੀ ਉਮਰ ਦੇ ਵਿੱਚ ਸਤਸੰਗ ਨਹੀਂ ਹੋਇਆ। ਚਿੱਤਰਗੁਪਤ ਨੇ ਲੇਖਾ ਦੱਸਣਾ ਧਰਮਰਾਜ ਨੂੰ, ਉੱਥੇ ਮੁੱਕਰ ਨਹੀਂ ਸਕਦੇ। ਉੱਥੇ ਸੱਚੋ ਹੀ ਸੱਚ ਨਿਬੜਾ, ਚੁਣ ਵੱਖ ਕੱਢੇ ਜਜਮਾਲਿਆ। ਥਾਉ ਨਾ ਪਾਇਨ ਕੂੜਿਆਰ ਮੂੰਹ ਕਾਲੈ ਦੋਜਕ ਚਾਲਿਆ। ਤੇਰੇ ਨਾਇ ਰਤੇ ਸੇ ਜਣ ਗਏ ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਵੈ ਧਰਮ ਬਹਾਲਿਆ। ਧਰਮ ਰਾਜਾ ਬਿਠਾਇਆ ਹੋਇਆ, ਉਥੇ ਮੁੱਕਰ ਨਹੀਂ ਸਕਦਾ। ਮਨੁੱਖਾ ਜਨਮ ਇੱਕ ਵਾਰੀ ਮਿਲਿਆ, ਇਹਨੂੰ ਸਫਲਾ ਕਰੀਏ ਸਤਸੰਗ ਵਿੱਚ ਆ ਕੇ। ਜਿਹੜੇ ਮੂਲ ਮੰਤਰ ਸਾਹਿਬ ਨਾਲ ਜੁੜ ਗਿਆ, ਕਲਯੁਗ ਦੇ ਸਮੇਂ ਬਹੁਤ ਵੱਡੇ ਭਾਗ ਨੇ। ਮੈਂ ਕਹਿੰਦਾ ਇੱਕ ਮਾਲਾ ਵੀ ਜਿਹੜੇ ਕਰਦੇ ਨਾ, ਅੱਜ ਦਾ ਸਮਾਂ ਨਾਮ ਜਪਣਾ ਬਹੁਤ ਔਖਾ। 24 ਘੰਟਿਆਂ ਚੋਂ ਬਾਕੀ ਜੋ ਮਰਜ਼ੀ ਕੰਮ ਕਰੀ ਜਾਓ, ਤੁਹਾਨੂੰ ਰੁਕਾਵਟ ਨਹੀਂ ਪੈਣੀ। ਲੈ ਤੁਸੀਂ ਮਾਲਾ ਲੈ ਕੇ ਬੈਠੋ, ਜਦੇ ਰੁਕਾਵਟ ਪੈਣੀ ਸ਼ੁਰੂ ਹੋ ਜਾਣੀ।